Jassi di hatti, bus stand, Morinda ਸ਼ਹਿਰ। ਅੱਜ ਇੱਕ ਬੜਾ ਹੀ ਸੁੰਦਰ, ਬੜਾ ਹੀ ਸੋਹਣਾ, ਬੜਾ ਹੀ ਪਿਆਰਾ ਸੂਟ ਲੈ ਕੇ ਆਏ ਆ ਜੀ। ਇਹ ਸਾਰੇ ਪੀਸ ਆਪਣੀ ਫੈਕਟਰੀ ਦੇ ਤਿਆਰ ਕੀਤੇ ਹੋਏ ਆ। ਇੰਨਾ ਸੁੰਦਰ ਡਿਜ਼ਾਈਨ ਤੇ ਫੁੱਲ ਪਿਓਰ ਦਾ ਕੱਪੜਾ ਮਿਲਣਾ ਹੀ ਨਹੀਂ ਹੈਗਾ। ਆਹ ਚੁੰਨੀ ਆ ਜੀ ਨਾਲ, ਦੇਖੋ ਕਿੰਨੀ ਪਿਆਰੀ ਚੁੰਨੀ ਆ ਜੀ, ਕਿੰਨਾ ਪਿਆਰਾ ਸੂਟ ਹੈ। ਇਧਰ ਡਿਜ਼ਾਈਨ ਨੂੰ ਮਾਰੋ ਨਜ਼ਰ। ਹੁਣ ਆ ਆ ਗਿਆ ਸੂਟ, ਤੁਹਾਨੂੰ ਕਲੋਜ਼ ਤੋਂ ਦਿਖਾ ਰਹੇ ਹਾਂ ਜੀ। ਕਦੀ ਵੀ ਇੰਨਾ ਸੁੰਦਰ ਸੂਟ ਨਹੀਂ ਮਿਲਣਾ ਜੀ। Jassi di hatti, bus stand, Morinda ਸ਼ਹਿਰ। ਆ ਦੇਖੋ, ਇਹ ਪੈਨਲ ਬਣਿਆ ਹੋਇਆ ਜੀ। ਇਹ ਬ੍ਰਾਈਡਲ ਸੂਟ ਹੈ ਜੀ, ਪਾਰਟੀਆਂ ਵਾਸਤੇ ਸੂਟ ਹੈ ਜੀ। ਬੜਾ ਸੋਹਣਾ ਤੇ ਬੜਾ ਪਿਆਰਾ ਸੂਟ ਹੈ ਜੀ। Jassi di hatti, bus stand, Morinda ਸ਼ਹਿਰ। ਇਹ ਚ ਦੋ ਕਲਰ ਸਪੈਸ਼ਲ ਤਿਆਰ ਕਰਵਾਏ ਆ ਜੀ, ਇੱਕ ਰੈੱਡ ਤੇ ਇੱਕ ਪਿੰਕ ਕਲਰ। ਪਿੰਕ ਜਦੋਂ ਕੁੜੀ ਦੀ ਆਪਾਂ ਸ਼ਗਨ ਪਾਉਣਾ ਉਦੋਂ ਵਾਸਤੇ, ਲਾਲ ਸੂਟ ਜਦੋਂ ਧੀ ਡੋਲੇ 'ਚ ਪਾਉਣੀ ਆ ਉਹਦੇ ਵਾਸਤੇ। ਇਹ ਬ੍ਰਾਈਡਲ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਤੇ ਕਿੰਨਾ ਵਧੀਆ ਸੂਟ ਹੈ ਜੀ। ਆਹ ਦੇਖੋ, ਅੱਜ ਕੱਲ ਬਾਜੂ ਦਾ ਰਿਵਾਜ ਆ ਜੀ। ਇਹ ਬਾਜੂ ਦੀ ਕਢਾਈ ਆ ਜੀ, ਪੂਰੀ ਪੌਣੀ ਬਾਜੂ ਆ ਜੀ। ਆਹ ਦੇਖੋ, ਇਹ ਬਾਜੂ ਉੱਪਰ ਹੈ ਜੀ। ਅੱਜ ਕੱਲ੍ਹ ਨਾ ਹੈਵੀ ਬਾਜੂ ਦਾ ਰਿਵਾਜ ਹੋ ਗਿਆ ਜੀ। ਇਹ ਸਪੈਸ਼ਲ ਆਪਣੀ ਫੈਕਟਰੀ ਦਾ ਸੂਟ ਬਣਿਆ ਜੀ। ਵਰਕ ਦੇਖੋ ਕਿੰਨਾ ਸ਼ਾਨਦਾਰ ਆ ਜੀ, ਬੜਾ ਸੋਹਣਾ ਵਰਕ ਹੈ ਜੀ। ਬੜਾ ਪਿਆਰਾ ਸੂਟ ਹੈ ਜੀ, ਬੜਾ ਸੁੰਦਰ ਸੂਟ ਹੈ ਜੀ। ਪਾਰਟੀ ਵੇਅਰ ਸੂਟ ਹੈ, ਬ੍ਰਾਈਡਲ ਸੂਟ ਹੈ ਜੀ। ਦੇਖੋ ਪੱਲਾ ਪੂਰਾ ਬਣਿਆ ਹੋਇਆ ਜੀ। ਆਹ ਚੁੰਨੀ ਬਣੀ ਹੋਈ ਹੈ ਜੀ। ਚੱਕੀ ਨਹੀਂ ਤਾਂ ਪੁੱਤਰ। ਦੇਖੋ ਚੁੰਨੀ ਕਿੰਨੀ ਪਿਆਰੀ ਬਣੀ ਹੈ ਜੀ, ਬੜੀ ਸੋਹਣੀ ਚੁੰਨੀ ਹੈ। ਹੈਪੀ, ਚੱਕੀ ਪਰੇ ਚੁੰਨੀ। ਹੈਪੀ ਵੀਰੇ, ਆ ਚੁੰਨੀ ਦੇਖੋ ਕਿੰਨੀ ਲੰਬੀ ਚੌੜੀ ਆ, ਕਿੰਨੀ ਪਿਆਰੀ ਚੁੰਨੀ ਆ ਜੀ, ਬੜੀ ਪਿਆਰੀ ਚੁੰਨੀ ਆ ਜੀ। ਇਹ ਚ ਦੋ ਕਲਰ ਬਣੇ ਆ ਜੀ। ਆਹ ਪਿੰਕ ਸਪੈਸ਼ਲ ਬਣਵਾਇਆ ਜੀ, ਆਹ ਰੈੱਡ ਬਣਵਾਇਆ ਜੀ। ਉਹ ਫਿਰ ਫਿਰ ਪਿੰਕ, ਫਿਰ ਰੈੱਡ, ਫਿਰ ਪਿੰਕ। ਸੂਟ ਚਾਹੇ ਤੁਸੀਂ ਮੇਰੇ ਤੋਂ ਪੰਜਾਹ ਲੈ ਲਓ, ਪੰਜਾਹ ਹੀ ਮਿਲ ਜਾਣਗੇ ਜੀ। Jassi di hatti, bus stand, Morinda ਸ਼ਹਿਰ। ਇਹ ਸੂਟ ਹੈ ਜੀ ਪੈਂਤੀ ਸੌ ਰੁਪਏ ਵਾਲਾ। ਹੁਣ ਜੱਸੀ ਦੀ ਦੁਕਾਨ ਦਾ ਰੇਟ ਸੁਣੋ। ਜੱਸੀ ਬਾਈ ਦਊਗਾ, ਜਿਹੜਾ ਵੀਡੀਓ ਸ਼ੇਅਰ ਕਰੂਗਾ, ਪੇਜ ਨੂੰ ਲਾਈਕ ਕਰੂਗਾ, ਉਹਨੂੰ ਮਿਲੂਗਾ ਬਾਈ ਸੌ ਪੱਚੀ ਰੁਪਏ, ਬਾਈ ਸੌ ਪੱਚੀ ਰੁਪਏ। ਹਾਂਜੀ, ਕਿੰਨੇ ਦਾ ਮਿਲੂਗਾ ਸੂਟ ਜੀ?
ਬਾਈ ਸੌ ਪੱਚੀ।
ਹਾਂਜੀ, ਕਿੰਨੇ ਦਾ ਮਿਲਣਾ ਸੂਟ ਜੀ?
ਬਾਈ ਸੌ ਪੱਚੀ।
ਕਿੰਨੇ ਦਾ ਮਿਲਣਾ ਸੂਟ?
ਪੰਤਾਲੀ ਸੌ ਰੁਪਏ ਵਾਲਾ, ਪੈਂਤੀ ਸੌ ਰੁਪਏ ਵਾਲਾ ਸੂਟ ਸਿਰਫ ਬਾਈ ਸੌ ਪੱਚੀ ਰੁਪਏ। ਕਰੀ ਚਲੋ ਵੀਡੀਓ ਸ਼ੇਅਰ, ਕਰੀ ਚਲੋ ਲਾਈਕ। ਸਿਰਫ ਦੋ ਕਲਰ ਬਣੇ ਆ ਜੀ, ਦੋਨੇ ਕਲਰ ਸਪੈਸ਼ਲ ਆ ਜੀ, ਇੱਕ ਰੈੱਡ ਤੇ ਇੱਕ ਬੇਬੀ ਪਿੰਕ। ਬੇਬੀ ਪਿੰਕ ਉਸ ਮੌਕੇ ਜਦੋਂ ਆਪਾਂ ਕੁੜੀ ਦਾ ਸ਼ਗਨ ਪਾਉਣਾ, ਲਾਲ ਸੂਟ ਉਸ ਮੌਕੇ ਜਦੋਂ ਆਪਾਂ ਧੀ ਨੂੰ ਡੋਲੇ 'ਚ ਪਾਉਣਾ ਵਾ। ਦੋਨੇ ਰੰਗ ਸਪੈਸ਼ਲ ਬਣਵਾਏ ਆ ਜੀ। Jassi di hatti, Jassi di ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕਰੋ ਪੇਜ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ, ਮਿਹਰਬਾਨੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।